ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ 1 ਨਵੰਬਰ ਤੋਂ 28 ਨਵੰਬਰ ਤੱਕ ਸਮੂਹਿਕ ਰਮਾਇਣ ਪਾਠਾਂ ਦਾ ਆਯੋਜਨ ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਰਾਣੀ ਕਾ ਬਾਗ ਵਿਖੇ ਕੀਤਾ ਜਾ ਰਿਹਾ ਹੈ। ਪ੍ਰਧਾਨ ਵਿਕਰਮ ਸ਼ਰਮਾ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਰਮਾਇਣ ਪਾਠਾਂ ਵਿੱਚ ਭਾਗ ਲੈ ਕੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
एक बार भर मगन नहाए।
ਸਭ ਮੁਨੀ ਆਸ਼ਰਮ ਸਿਧਾਏ।
ਸਾਦਰ ਚਰਨ ਸਰੋਜ ਪਖਾਰੇ।
ਅਤਿ ਪੁਨੀਤ ਆਸਨ ਬੈਠਾਰੇ।
ਕਰਿ ਪੂਜਾ ਮੁਨਿ ਸੁਜਸ ਵਖਾਨੀ।
ਬੋਲੇ ਅਤਿ ਪੁਨੀਤ ਮ੍ਰਿਦੁ ਬਾਣੀ।
ਨਾਥ ਏਕ ਸੰਤ ਬੜ ਮੋਰੇ।
ਕਰਗਤ ਵੇਦ ਤਤ ਸਭ ਤੋਰੇ।
ਸੁਮੋਹਿ ਲਾਗਤ ਵੇ ਲਾਜਾ।
ਜੋ ਨ ਕਹੋ ਬੜ ਹੋਈ।